ਇੱਕ ਯੂਟਿਊਬਰ ਨੇ Dhruv Rathee, ਉਸਦੀ ਬੜੀ ਹੀ ਘਟੀਆ ਤੇ ਸਾਜ਼ਿਸ਼ ਭਰੀ ਕਰਤੂਤ ਇੱਕ ਸਾਹਮਣੇ ਆਈ ਹੈ। ਇੱਕ ਵੀਡੀਓ ਉਸਨੇ ਆਪਣੇ YouTube channel ਤੇ ਅਪਲੋਡ ਕੀਤੀ ਹੈ ਸਿੱਖ ਗੁਰੂ ਸਾਹਿਬਾਨਾਂ ਦੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ। ਪਰ ਜਿਹੜੀ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਹੈ, ਮੈਂ ਸਮਝਦਾ ਕਿ ਉਹ ਸਾਜ਼ਿਸ਼ ਭਰੀ ਲੱਗਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਹੈ, ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ, ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਦਿਖਾਇਆ ਗਿਆ। ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਠੇਸ ਪਹੁੰਚੀ, ਜਦੋਂ ਕਿ ਇਤਿਹਾਸ ਵਿੱਚ ਇਹ ਸਾਫ਼ ਆ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ, ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾਕ੍ਰਮ ਇਸ ਦੇ ਵਿੱਚ ਦਿਖਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ, ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜ੍ਹਾ ਜਿਹੜਾ ਪ੍ਰਕਾਸ਼ ਨਾ ਕੀਤਾ ਹੋਵੇ, ਕੱਟਿਆ ਹੋਵੇ। ਸੋ ਹੋਰ ਵੀ ਅਨੇਕਾਂ ਗੱਲਾਂ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਉਹ ਵਿੱਚ ਦਿਖਾਈਆਂ ਗਈਆਂ ਨੇ, ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ। ਸਿੱਖ ਸੰਗਤ ਦੇ ਵਿੱਚ ਇਸ ਘਟੀਆ ਹਰਕਤ ਲਈ, ਇਸ ਸਾਜ਼ਿਸ਼ ਲਈ, ਕਿਉਂਕਿ ਇਹ ਸਾਜ਼ਿਸ਼ ਹੈ, ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਹੈ ਉਹ ਤੋੜ ਮਰੋੜ ਕੇ ਤੇ ਮਾੜੇ ਤਰੀਕੇ ਨਾਲ ਇਸ ਯੂਟਿਊਬਰ ਵੱਲੋਂ ਦਿਖਾਇਆ ਗਿਆ। ਸਰਕਾਰ ਨੂੰ ਬੇਨਤੀ ਹੈ, ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ, ਇਹਨੂੰ ਡਿਲੀਟ ਕੀਤਾ ਜਾਵੇ। ਜੇ ਜਲਦੀ ਕਾਰਵਾਈ ਨਹੀਂ ਹੁੰਦੀ, ਓਨਾ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਘਟੀਆ ਹਰਕਤ ਪ੍ਰਤੀ ਜਾਗਣਾ। ਸੋ ਸਰਕਾਰ ਨੂੰ ਬੇਨਤੀ ਹੈ, ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਯੂਟਿਊਬਰ ਨੇ Dhruv Rathee, ਉਸਦੀ ਬੜੀ ਹੀ ਘਟੀਆ ਤੇ ਸਾਜ਼ਿਸ਼ ਭਰੀ ਕਰਤੂਤ ਇੱਕ ਸਾਹਮਣੇ ਆਈ ਹੈ। ਇੱਕ ਵੀਡੀਓ ਉਸਨੇ ਆਪਣੇ YouTube channel ਤੇ ਅਪਲੋਡ ਕੀਤੀ ਹੈ ਸਿੱਖ ਗੁਰੂ ਸਾਹਿਬਾਨਾਂ ਦੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ। ਪਰ ਜਿਹੜੀ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਹੈ, ਮੈਂ ਸਮਝਦਾ ਕਿ ਉਹ ਸਾਜ਼ਿਸ਼ ਭਰੀ ਲੱਗਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਹੈ, ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ, ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਦਿਖਾਇਆ ਗਿਆ। ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਠੇਸ ਪਹੁੰਚੀ, ਜਦੋਂ ਕਿ ਇਤਿਹਾਸ ਵਿੱਚ ਇਹ ਸਾਫ਼ ਆ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਲਈ ਕਿਹਾ ਸੀ, ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾਕ੍ਰਮ ਇਸ ਦੇ ਵਿੱਚ ਦਿਖਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ, ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜ੍ਹਾ ਜਿਹੜਾ ਪ੍ਰਕਾਸ਼ ਨਾ ਕੀਤਾ ਹੋਵੇ, ਕੱਟਿਆ ਹੋਵੇ। ਸੋ ਹੋਰ ਵੀ ਅਨੇਕਾਂ ਗੱਲਾਂ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਉਹ ਵਿੱਚ ਦਿਖਾਈਆਂ ਗਈਆਂ ਨੇ, ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ। ਸਿੱਖ ਸੰਗਤ ਦੇ ਵਿੱਚ ਇਸ ਘਟੀਆ ਹਰਕਤ ਲਈ, ਇਸ ਸਾਜ਼ਿਸ਼ ਲਈ, ਕਿਉਂਕਿ ਇਹ ਸਾਜ਼ਿਸ਼ ਹੈ, ਜਾਣ ਬੁੱਝ ਕੇ ਸਿੱਖ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਹੈ ਉਹ ਤੋੜ ਮਰੋੜ ਕੇ ਤੇ ਮਾੜੇ ਤਰੀਕੇ ਨਾਲ ਇਸ ਯੂਟਿਊਬਰ ਵੱਲੋਂ ਦਿਖਾਇਆ ਗਿਆ। ਸਰਕਾਰ ਨੂੰ ਬੇਨਤੀ ਹੈ, ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦੇ ਚੈਨਲ ਤੇ ਵੀਡੀਓ ਪਾਈ ਹੋਈ ਆ, ਇਹਨੂੰ ਡਿਲੀਟ ਕੀਤਾ ਜਾਵੇ। ਜੇ ਜਲਦੀ ਕਾਰਵਾਈ ਨਹੀਂ ਹੁੰਦੀ, ਓਨਾ ਹੀ ਸਿੱਖ ਸੰਗਤ ਦੇ ਵਿੱਚ ਰੋਸ ਤੇ ਗੁੱਸਾ ਇਸ ਬੰਦੇ ਦੀ ਇਸ ਘਟੀਆ ਹਰਕਤ ਪ੍ਰਤੀ ਜਾਗਣਾ। ਸੋ ਸਰਕਾਰ ਨੂੰ ਬੇਨਤੀ ਹੈ, ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।